ਮੁੱਖ ਮੰਤਰੀ ਦਾ ਫਰੀਦਕੋਟ ਪਹੁੰਚਣ ਤੇ ਕਾਲੀਆਂ ਝੰਡੀਆਂ ਨਾਲ ਹੋਵੇਗਾ ਵਿਰੋਧ, ਸਿੱਖ ਜਥੇਬੰਦੀਆਂ ਨੇ ਖਿੱਚੀ ਤਿਆਰੀ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। 15 ਅਗਸਤ ਨੂੰ ਫਰੀਦਕੋਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਝੰਡਾ ਲਹਿਰਾਉਣ ਆ ਰਹੇ ਨੇ, ਜਿਸ ਦੀਆਂ ਕਿ ਤਿਆਰੀਆਂ ਲਗਾਤਾਰ ਜ਼ੋਰਾਂ ਤੇ ਨੇ। ਪਰ ਦੂਜੇ ਪਾਸੇ ਹੁਣ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹੈ। ਇਸ ਸਬੰਧ ਦੇ ਵਿੱਚ ਕੋਟਕਪੂਰਾ ਦੇ ਵਿੱਚ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ 2015 ਦੇ ਵਿੱਚ ਸ਼੍ਰੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਅਤੇ ਨਾਲ ਜੋ ਗੋਲੀਕਾਂਡ ਵਾਪਰਿਆ ਸੀ, ਉਸ ਦਾ ਇਨਸਾਫ ਨਹੀਂ ਮਿਲਿਆ, ਜਿਸ ਦੇ ਕਾਰਨ ਉਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ, ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ। ਤੁਸੀਂ ਸੁਣੋ ਇਸ ਪ੍ਰੈਸ ਵਾਰਤਾ ਦੌਰਾਨ ਹੋਰ ਕੀ ਕਿਹਾ ਇਕੱਠੇ ਹੋਏ ਸਿੱਖ ਪ੍ਰਚਾਰਕਾਂ ਨੇ।
15 ਤਰੀਕ ਨੂੰ ਮਾਣਯੋਗ ਭਗਵੰਤ ਸਿੰਘ ਮਾਨ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ 15 ਅਗਸਤ ਵਾਲੇ ਦਿਨ ਝੰਡਾ ਲਹਿਰਾਉਣ ਜਾ ਰਹੇ ਨੇ, ਪਰ ਇਸ ਜ਼ਿਲ੍ਹੇ ਦੇ ਵਿੱਚ 2015 ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਗੋਲੀਕਾਂਡ ਹੋਇਆ, ਨੌਜਵਾਨ ਸ਼ਹੀਦ ਕੀਤੇ ਗਏ। ਉਸ ਸਮੇਂ ਸਿੱਖ ਸੰਗਤਾਂ ਦੇ ਨਾਲ ਵਾਅਦੇ ਕੀਤੇ ਗਏ, ਪਹਿਲਾਂ ਕੈਪਟਨ ਸਰਕਾਰ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਤੇ ਉਸ ਤੋਂ ਬਾਅਦ ਭਗਵੰਤ ਮਾਨ। ਇਹ ਭਗਵੰਤ ਮਾਨ ਬਰਗਾੜੀ ਦੀਆਂ ਸਟੇਜਾਂ ਦੇ ਉੱਤੇ ਅਸੀਂ ਇਹਨੂੰ ਟਾਈਮ ਦੇ ਕੇ ਜਦੋਂ ਆਇਆ ਸੰਗਤ ਦੇ ਵਿੱਚ, ਇਹ ਬੋਲਿਆ ਵੀ ਜਦੋਂ ਸਾਡੀ ਸਰਕਾਰ ਆਈ, ਅਸੀਂ ਪੂਰੇ ਦਾ ਪੂਰਾ ਇਨਸਾਫ ਕਰਾਂਗੇ। ਤਿੰਨ ਸਰਕਾਰਾਂ ਬੀਤ ਚੁੱਕੀਆਂ ਹੈ ਤੇ ਇਨਸਾਫ ਆ ਜਿਹੜਾ ਉੱਥੇ ਖੜਾ। ਕੰਵਰ ਵਿਜੇ ਪ੍ਰਤਾਪ ਰੋ ਕੁਰਲਾ ਕੇ ਉਹਨੇ ਵਿਧਾਨ ਸਭਾ ਦੇ ਵਿੱਚ ਵੀ ਸਮਾਂ ਮੰਗਿਆ, ਪਰ ਉਹਨੂੰ ਨਹੀਂ ਦਿੱਤਾ ਗਿਆ। ਤੇ ਅੱਜ ਉਸ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਝੰਡਾ ਲਹਿਰਾਉਣ ਜਾ ਰਿਹਾ ਹੈ, ਪਰ ਅਸੀਂ ਇਹਦਾ ਇੱਥੇ ਡਟ ਕੇ ਵਿਰੋਧ ਕਰਾਂਗੇ। ਕਾਨੂੰਨ ਵੀ ਬਣ ਰਿਹਾ ਹੈ, ਚੰਗੀ ਗੱਲ ਹੈ, ਬਣਨਾ ਚਾਹੀਦਾ ਹੈ, ਪਰ ਜਿਹੜਾ ਇਨਸਾਫ ਹੈ ਜਿਹਦੇ ਤੇ ਸਰਕਾਰਾਂ ਬਣਾਈਆਂ ਇਹਨਾਂ ਨੇ ਤੇ ਸੰਗਤਾਂ ਦੇ ਨਾਲ ਵਾਅਦੇ ਕੀਤੇ ਗਏ। ਜਦੋਂ ਇਹ ਬਰਗਾੜੀ, ਜਦੋਂ ਸ਼ਹੀਦਾਂ ਦਾ ਭੋਗ ਸੀ, ਉਸ ਸਮੇਂ ਭਗਵੰਤ ਮਾਨ ਉੱਥੇ ਆਇਆ ਤੇ ਉਸ ਸਮੇਂ ਇਹਨੂੰ ਸੇਫ ਕੱਢਣ ਵਾਲੇ ਉੱਥੋਂ ਅਸੀਂ ਲੋਕ ਆ, ਨਹੀਂ ਇਹਦਾ ਉੱਥੇ ਲੋਕਾਂ ਨੇ ਬੜਾ ਬੁਰਾ ਹਾਲ ਕਰਨਾ ਸੀ। ਤੇ ਉਸ ਤੋਂ ਬਾਅਦ 7 ਅਕਤੂਬਰ ਨੂੰ ਇਹਨੇ ਆ ਕੇ ਉੱਥੇ ਬੋਲਿਆ ਸੀ, ਉਹ ਸਪੀਚ ਆਪਦੀ ਇਹ ਯਾਦ ਕਰ ਲੇ ਭਗਵੰਤ ਮਾਨ। ਤੇ ਅੱਜ ਉਸ ਜ਼ਿਲ੍ਹੇ ਦੇ ਵਿੱਚ ਇਹ ਅਸੀਂ ਇਹਦਾ ਡਟ ਕੇ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ।
ਤੁਸੀਂ ਪਿਛਲੇ ਦਿਨਾਂ 'ਚ ਦੇਖੋ, ਸ਼ਹੀਦੇ ਆਜ਼ਮ ਸਰਦਾਰ ਊਧਮ ਸਿੰਘ ਦੀ ਬਰਸੀ ਮਨਾ ਕੇ ਹਟੀ ਆ ਸਰਕਾਰ। ਉਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ, ਸਰਕਾਰ ਨੇ ਹਦਾਇਤ ਕਰੀ ਕਿ ਕਾਲਾ ਕੱਪੜਾ ਨਹੀਂ ਆਉਣਾ ਚਾਹੀਦਾ, ਚਾਹੇ ਟੀਚਰ ਨੇ ਬੀਬੀਆਂ, ਚਾਹੇ ਕੋਈ ਦਸਤਾਰਧਾਰੀ ਹੈ, ਬਿਲਕੁਲ ਕਾਲਾ ਕੱਪੜਾ ਨਹੀਂ ਆਊਗਾ। ਮੈਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਜਿਹੜਾ ਕਾਲਾ ਨਿਸ਼ਾਨ ਹੈ, ਕਾਲੇ ਝੰਡੇ ਤੁਹਾਨੂੰ ਅਸੀਂ ਵੀ ਦਿਖਾਉਣ ਚੱਲੇ ਹਾਂ, ਇਹ ਇਸ ਕਰਕੇ ਨੇ ਕਿ ਤੁਸੀਂ ਸੰਘਰਸ਼ ਚੋਂ ਨਿਕਲੇ ਹੋ। ਤੁਸੀਂ ਆਮ ਤੁਹਾਨੂੰ ਤਾਂ ਅੰਨਾ ਹਜ਼ਾਰੇ ਨੇ ਤੋਰੇ ਹੀ ਸੰਘਰਸ਼ 'ਚ ਸੀ। ਜਿਹੜੇ ਕੱਪੜੇ ਤੋਂ ਤੁਸੀਂ ਡਰਦੇ ਹੋ, ਅਸੀਂ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਥੇ ਕਾਲਾ ਝੰਡਾ ਦਿਖਾਉਣਗੇ, ਅਸੀਂ ਸੰਗਰੂਰ ਇਹਦੇ ਘਰੇ ਕਾਲਾ ਝੰਡਾ ਐਨ ਪਿਆਰ ਪੈਕ ਕਰਕੇ ਪੂਰਾ ਪਿਆਰ ਤੇ ਸਤਿਕਾਰ ਨਾਲ ਲੈ ਕੇ ਜਾਵਾਂਗੇ। ਮੁੱਖ ਮੰਤਰੀ ਸਾਹਿਬ, ਇਹ ਤੁਹਾਡੇ ਕੋਠੇ ਤੇ ਲਾਓ। ਤੁਸੀਂ 3.5 ਸਾਲ, 3.75 ਸਾਲ ਚ ਹੋ ਗਏ ਆਜ਼ਾਦ, ਪਰ ਜਿਹੜਾ ਇੱਥੋਂ ਦਾ ਪੰਜਾਬੀ ਹੈ, ਇੱਥੋਂ ਦੇ ਮੁਲਾਜ਼ਮ, ਦਲਿਤ, ਸਾਰੇ ਲੋਕ, ਕਿਸਾਨ ਜਿਹੜੇ ਤੁਹਾਡੇ ਕੱਲ੍ਹ ਪਰਸੋਂ ਹੀ ਹਲੇ ਕੁੱਟੇ ਨੇ, ਇਹ ਸਾਰੇ ਲੋਕ ਗੁਲਾਮ ਨੇ। ਇਸ ਕਰਕੇ ਗੁਲਾਮੀ ਦੀ ਨਿਸ਼ਾਨੀ ਨਾ ਤੁਸੀਂ ਭੁੱਲੋ, ਜਿਹੜੀ ਨੂੰ ਅਸੀਂ ਅਣਖੀ ਲੋਕ ਲੈ ਕੇ ਜਿਹੜਾ ਵੀ ਸਾਡੇ ਨਾਲ ਟਕਰਾਵੇ। ਪਿਛਲਾ ਇਤਿਹਾਸ ਦੱਸਦਾ ਹੈ ਕਿ ਜਦੋਂ ਸਮੇਂ ਦੇ ਹਾਕਮ ਸਾਡੇ ਬਜ਼ੁਰਗਾਂ ਨੂੰ ਕਾਲੀ ਪੱਗ ਨਹੀਂ ਸੀ ਬੰਨ੍ਹਣ ਦਿੰਦੇ, ਸਾਡੇ ਬਜ਼ੁਰਗਾਂ ਨੇ ਕਾਲੀ ਪੱਗ ਨਹੀਂ ਲਾਹੀ, ਜੇਲ੍ਹਾਂ 'ਚ ਜ਼ਰੂਰ ਜਾਂਦੇ ਰਹੇ ਨੇ। ਅਸੀਂ ਵੀ ਉਹੀ ਰਾਹ ਅਖਤਿਆਰ ਕਰਿਆ ਕਿ ਮੁੱਖ ਮੰਤਰੀ ਸਾਹਿਬ, ਇਸ ਗੱਲ ਨੂੰ ਤੁਸੀਂ ਕਲੀਅਰ ਕਰੋ ਕਿ ਤੁਹਾਨੂੰ ਤਕਲੀਫ ਕੀ ਆ? ਕੱਪੜਾ ਕੱਪੜਾ ਹੀ ਹੁੰਦਾ ਹੈ। ਤੁਸੀਂ ਰੰਗਾਂ 'ਚ ਪੈ ਗਏ ਹੁਣ, ਤਾਂ ਕਿ ਤੁਹਾਨੂੰ ਕਾਲੇ ਕਾਲੇ ਰੰਗ ਤੋਂ ਜੈਲਸੀ ਹੈ, ਇਹਦੇ ਕਰਕੇ ਤੁਹਾਡਾ ਵਿਰੋਧ ਕਰਾਂ।